ਪਹਿਲਾਂ ਗੱਲ ਇਹ ਨਹੀਂ ਸੀ ਪਿਛਲੇ ਸਾਲ ਵੀ ਬਈ ਸਾਡੇ ਕੋਲ ਜਾਂ ਤਾਂ ਪੈਸੇ ਮੁੱਕ ਗਏ ਜਾਂ ਸਾਡਾ ਕੋਈ ਸਾਥੀ ਨਹੀਂ ਰਿਹਾ। ਗੱਲ ਇਹ ਸੀ ਵੀ Kabaddi ਦੇ ਵਿੱਚ ਜਿਹੜੀਆਂ ਊਣਤਾਈਆਂ ਸੀਗੀਆਂ, ਉਹ ਸਾਨੂੰ ਪਸੰਦ ਨਹੀਂ ਸੀ। ਮਾਂ ਖੇਡ ਨੂੰ ਜੇ ਮਾਂ ਖੇਡ ਕਿਹਾ ਤਾਂ ਮਾਂ ਖੇਡ ਵਾਂਗ ਹੀ ਉਹਦਾ ਸਤਿਕਾਰ ਕਰਨਾ ਚਾਹੀਦਾ। Kabaddi ਜਦੋਂ ਵੀ ਹੁੰਦੀ ਆ, ਸਭ ਤੋਂ ਜ਼ਿਆਦਾ ਜੇ ਕੋਈ ਸਫਰ ਕਰਦੇ ਆ, ਜਿਨ੍ਹਾਂ ਨੂੰ ਤੰਗੀ ਹੁੰਦੀ ਆ, ਉਹ ਹੁੰਦੇ ਆ ਦਰਸ਼ਕ। ਜੇ ਤੁਸੀਂ ਦਰਸ਼ਕਾਂ ਵਾਸਤੇ ਨਹੀਂ Kabaddi ਕਰਦੇ, ਚਾਹੇ ਤੁਸੀਂ ਕਰੋੜਾਂ ਰੁਪਈਆ ਲਾ ਦਿਓ, ਤਾਂ ਤੁਹਾਡਾ ਕਾਮਯਾਬ ਨਹੀਂ ਹੋ ਸਕਦਾ। ਪਿਛਲੇ ਸਾਲ ਕੁਝ ਅਜਿਹੀਆਂ ਗੱਲਾਂ ਹੋਈਆਂ ਵੀ ਜਿਹੜੀਆਂ ਹੋਣੀਆਂ ਨਹੀਂ ਸੀ ਚਾਹੀਦੀਆਂ Kabaddi ਦੇ ਵਿੱਚ। ਚਲੋ, ਇਸ ਸਾਲ ਅਸੀਂ ਬੇਨਤੀ ਕੀਤੀ, ਸਾਰਿਆਂ ਨੇ ਮੰਨੀ ਤੇ ਸਾਰੇ ਰੈਫਰੀ ਸਾਹਿਬਾਨ, ਇਸ ਵਾਰ ਅਸੀਂ ਇਹ ਨਵੇਂ ਰੈਫਰੀ ਸਾਹਿਬਾਨ ਨੇ, ਰਾਜ ਕਕਰਾਲਾ ਬਾਈ, ਹੋਰ ਵੀ ਮਨੀ ਧੂਰ, ਬਾਕੀਆਂ ਦਾ ਮੈਂ ਨਾਂ ਨਹੀਂ ਜਾਣਦਾ। ਇਹਨਾਂ ਨੇ 3 ਦਿਨ ਐਸਾ ਵਧੀਆ ਪ੍ਰੋਗਰਾਮ ਮਤਲਬ ਕਰਵਾਇਆ ਤੇ ਅਸੀਂ 5:30 ਜਾਂ 5 ਵਜੇ 2 ਦਿਨ 90-90 ਟੀਮਾਂ ਵੀ ਨਿਪਟਾਉਂਦੇ ਰਹੇ। ਸੇ ਅੱਜ ਵੀ 40 ਟੀਮਾਂ ਤਕਰੀਬਨ ਓਪਨ ਦੀਆਂ ਨੇ ਤੇ ਮੇਰੇ ਖਿਆਲ 30 ਦੇ ਕਰੀਬ 75 ਕਿਲੋ ਦੀਆਂ ਸੀ। ਤੇ ਮੈਨੂੰ ਇਹ ਲੱਗਦਾ ਹੁੰਦਾ ਵੀ ਜੇ ਸਾਡੇ ਪਿੰਡ ਟੂਰਨਾਮੈਂਟ ਹੈ ਤੇ ਟੂਰਨਾਮੈਂਟ ਤੋਂ ਜਾਂਦੇ ਸਮੇਂ ਕਿਸੇ ਨਾਲ ਵੀ ਕੋਈ ਹਾਦਸਾ ਹੋ ਜਾਵੇ, ਮੈਂ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਮਾਫ ਨਹੀਂ ਕਰ ਸਕਦਾ। ਇਹ ਹਨੇਰੇ, ਜਿਹੜਾ ਹਨੇਰਾ ਹੋਇਆ, ਹਨੇਰੇ ਕਰਕੇ, ਮਤਲਬ ਹਨੇਰਾ ਨਹੀਂ ਹੋਣਾ ਚਾਹੀਦਾ। ਸਾਰੇ ਖਿਡਾਰੀ ਵੀ, ਆਫੀਸ਼ੀਅਲ ਵੀ, ਜਿੰਨੇ ਵੀ ਹੋਰ ਕੰਮਕਾਰਾਂ ਵਾਲੇ ਆ ਜਾਂ ਖਾਸ ਕਰਕੇ ਦਰਸ਼ਕ ਆਪਣੇ ਘਰਾਂ ਨੂੰ ਤੰਦਰੁਸਤ ਹੋ ਕੇ ਜਾਣ। ਬਾਕੀ ਗੱਲ ਆ ਜਾਂਦੀ ਹੈ ਜੀ ਬਈ ਟੂਰਨਾਮੈਂਟ ਕਰਾਉਣਾ ਜਾਂ ਨਹੀਂ ਕਰਾਉਣਾ। ਟੂਰਨਾਮੈਂਟ ਮੈਨੂੰ ਵੀ ਪਤਾ, ਮੇਰੇ ਤੇ ਪ੍ਰੈਸ਼ਰ ਵੀ ਬਹੁਤ ਹੈ। ਮੈਂ ਪਿਛਲੇ ਸਾਲ ਵੀ ਕਿਹਾ ਸੀ, ਮੇਰੀ ਮਾਂ ਏ, ਹੁਣ ਦੇ ਸਮੇਂ 'ਚ ਮੇਰੀ ਮਾਂ ਸਾਡਾ ਰੱਬ ਹੈ। ਮੇਰੀ ਮਾਂ ਕਹਿੰਦੀ ਵੀ ਗੱਲ ਪੈਸਿਆਂ ਦੀ ਨਹੀਂ, ਗੱਲ ਇਹ ਆ ਬਈ ਜਦੋਂ ਨਾ ਮਾਪੇ ਕਿਸੇ ਗੱਲ ਨੂੰ, ਹਾਲਾਂਕਿ ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਚੀਜ਼ ਤੁਹਾਨੂੰ ਇੰਨੀ ਤਕਲੀਫ ਦਿੰਦੀ ਹੈ, ਜਿਹਦੇ ਵਿੱਚ ਤੁਸੀਂ ਇੰਨਾ ਕਈ ਵਾਰ ਇਮੋਸ਼ਨਲ ਹੋ ਕੇ ਵੀ ਉਹ ਗੱਲ ਕਰਦੇ ਆ, ਤਾਂ ਉਹ ਜੇ ਮਤਲਬ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਫਾਇਦਾ ਇਹ ਨਹੀਂ ਵੀ ਸਾਡਾ ਪਰਸਨਲ ਫਾਇਦਾ ਹੁੰਦਾ, ਜੇ ਸਮਾਜ ਨੂੰ ਕੋਈ ਫਾਇਦਾ ਨਹੀਂ ਹੁੰਦਾ, ਕਿਸੇ ਖਿਡਾਰੀ ਨੂੰ ਕੋਈ ਫਾਇਦਾ ਨਹੀਂ ਹੁੰਦਾ, ਲੋਕਾਂ ਨੂੰ ਨਹੀਂ ਕੋਈ ਫਾਇਦਾ ਹੁੰਦਾ, ਤਾਂ ਇਹ ਕੰਮ ਬੰਦ ਕਰਕੇ ਮੈਂ ਵੀ ਬੰਦ ਕਰਕੇ ਕੋਈ ਐਸਾ ਕੰਮ ਕਰ ਲਓ ਵੀ ਜਿਹਦੇ ਨਾਲ ਲੋਕਾਂ ਦਾ ਭਲਾ ਵੀ ਹੋਵੇ, ਤੁਹਾਨੂੰ ਤਕਲੀਫ ਵੀ ਘੱਟ ਹੋਵੇ। ਸੋ ਅਸੀਂ ਤਾਂ ਇਹ ਫੈਸਲਾ ਮੈਂ ਲਿਆ ਸੀ। ਮੇਰੇ ਭਰਾ ਨੇ, ਦੋ ਸਕੇ ਭਰਾ ਸੁਖਦੀਪ, ਤਜਿੰਦਰ, ਬਾਕੀ ਜਿੰਨੇ ਮੇਰੇ ਨਾਲ ਨੇ, ਮਤਲਬ ਮੈਂ ਨਾਂ ਕੀ ਲਵਾਂ, ਜੱਗੀ ਮੁੰਡੀ, ਇੰਦਰ ਮੁੰਡੀ, ਮੋਹਨ ਮੁੰਡੀ, ਕਰਨ ਮੁੰਡੀ, ਸੁਖਚੈਨ ਕੰਗ, ਹੋਰ ਵੀ ਬਹੁਤ ਨੇ ਜਿਨ੍ਹਾਂ ਦਾ ਮੈਂ ਨਾਂ, ਕਿਉਂਕਿ ਲਾਣ ਬਹੁਤ ਹੈ। ਤੇ ਸਾਰਿਆਂ ਤੋਂ ਜ਼ਿਆਦਾ ਸਪੋਰਟ ਮੇਰਾ ਬਹੁਤ ਛੋਟਾ ਭਰਾ ਹੈ, ਮੈਂ ਉਹਨੂੰ ਕਈ ਵਾਰ ਕਹਿੰਦਾ ਹੁੰਦਾ ਵੀ ਸਾਡਾ ਪੰਜਵਾਂ ਭਰਾ ਹੈ, ਹਰਦੀਪ ਮਾਵੀ ਬੱਲੋ ਮਾਜਰਾ। ਮੇਰੇ ਯਾਦ ਆ, ਮੈਂ 2-3 ਮਹੀਨੇ ਪਹਿਲਾਂ, ਚਲੋ ਉੱਥੇ ਪ੍ਰਾਪਰਟੀ ਵਗੈਰਾ ਦਾ ਕੰਮ ਕਰਦੇ ਆ, ਘਾਟਾ ਪੈ ਗਿਆ ਤੇ ਕਈ ਵਾਰ ਉਹਨੂੰ ਐਂ ਲੱਗਿਆ ਵੀ ਵੀਰ ਜੀ ਨੂੰ ਸ਼ਾਇਦ ਪੈਸਿਆਂ ਕਰਕੇ ਗੱਲ ਕਰੀ ਆ। ਮੈਂ ਕਿਹਾ ਵੀ ਪੈਸੇ, ਉਹ ਮੈਨੂੰ ਕਹਿੰਦਾ ਵੀਰ ਜੀ, ਉਹ ਬੰਦਾ ਸਟੇਜ ਤੇ ਬੈਠਾ, ਉਹ ਮੈਨੂੰ ਕਹਿੰਦਾ ਵੀਰ ਜੀ ਤੁਸੀਂ ਆਹ ਟੂਰਨਾਮੈਂਟ ਕਰਾ ਲਓ, ਅਗਲੇ ਜਿੰਨੇ ਟੂਰਨਾਮੈਂਟ ਹੋਊਗੇ ਉਹਨਾਂ ਦਾ ਖਰਚਾ ਸਾਰਾ ਮੈਂ ਕਰੂੰਗਾ। ਇਹ ਕੋਈ ਦਿਖਾ, ਮੈਨੂੰ ਇੰਨਾ ਵੀ ਪਤਾ ਵੀ ਮੈਂ ਇਹ ਕੋਈ ਨਾ ਤਾਂ ਮੈਂ ਉਹਦੇ ਸਿਫਤ ਕਰ ਰਿਹਾ ਵੀ ਉਹ ਮੇਰੇ ਸਾਹਮਣੇ ਬੈਠਾ ਉੱਥੇ, ਪਰ ਉਹ ਮੈਨੂੰ ਪਤਾ ਵੀ ਮੈਨੂੰ ਕਿੰਨਾ ਪਿਆਰ ਕਰਦਾ। ਦੁਨੀਆ ਦੇ ਉੱਤੇ ਉਹ ਦੋ ਚੀਜ਼ਾਂ, ਤਿੰਨ ਚੀਜ਼ਾਂ ਬਰਦਾਸ਼ਤ ਨਹੀਂ ਕਰ ਸਕਦਾ। ਜਾਂ ਤਾਂ ਉਹ ਆਪਣੀ ਮਾਂ ਨੂੰ, ਜੇ ਉਹਦੀ ਮਾਂ ਨੂੰ ਕੋਈ ਕੁਛ ਕਹੇ, ਇੱਕ ਮੈਨੂੰ ਕੋਈ ਕੁਛ ਕਹੇ, ਜਾਂ ਫਿਰ ਮੇਰੀ ਮਾਂ ਨੂੰ ਕੋਈ ਕੁਛ ਕਹੇ। ਬਾਕੀ ਚੀਜ਼ਾਂ ਉਹ ਬਰਦਾਸ਼ਤ ਕਰ ਲੂਗਾ। ਸੋ ਉਹ ਇੰਨਾ ਪਿਆਰ ਕਰਦਾ ਸਾਨੂੰ। ਪਰ ਗੱਲ ਮੈਂ ਫੇਰ ਉਸੇ ਤੇ ਆਉਣਾ ਵੀ ਪੈਸੇ ਦੀ ਨਹੀਂ ਹੈ। ਜੇ ਅਸੀਂ ਨਾ Kabaddi ਮਾਂ ਖੇਡ ਨੂੰ ਬਚਾਉਣਾ ਹੈ ਤਾਂ ਇਹਨਾਂ ਦਾ ਟਾਈਮ, ਕੋਈ ਰੂਲ, ਕੋਈ ਇਹਨਾਂ ਦਾ ਸਿਸਟਮ ਹੋਣਾ ਚਾਹੀਦਾ। ਅੱਜ ਮੈਂ ਬੜੇ ਮਾਣ ਨਾਲ ਕਹਿੰਦਾ, ਮੈਂ ਸਭ ਤੋਂ ਪਹਿਲਾਂ ਤਾਂ ਖਿਡਾਰੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਕੋਈ ਵੀ ਸਾਨੂੰ ਤੰਗੀ ਨਹੀਂ ਦਿੱਤੀ। ਚਲੋ ਛੋਟੀ ਮੋਟੀ ਗੱਲ ਹੋ ਜਾਂਦੀ ਹੈ, ਇਹ ਤਾਂ ਹੁੰਦੀਆਂ ਰਹਿੰਦੀਆਂ ਨੇ। ਬਾਕੀ ਸਾਰਿਆਂ ਤੋਂ ਜ਼ਿਆਦਾ ਮੈਂ ਫੇਰ ਇਹ ਧੰਨਵਾਦ ਕਰਦਾ ਕਿ 2 ਮਿੰਟ ਕਦੇ ਮੈਚ ਰੋਕ ਦੋ ਨਾ ਤੁਸੀਂ, ਲੋਕ ਚੀਕਾਂ ਮਾਰਨ ਲੱਗ ਜਾਂਦੇ ਆ। ਪਰ ਅੱਜ ਦੇ ਦਰਸ਼ਕ ਮੇਰੇ ਜਿੰਨੇ ਵੀ ਇੱਥੇ ਨੇ, ਮਤਲਬ ਮੈਂ ਆਪਣੇ ਧੰਨ ਭਾਗ ਸਮਝਦਾ ਵੀ ਮੇਰੀ ਉਹ ਗੱਲ ਸੁਣ ਰਹੇ ਆ ਤੇ ਕਿਸੇ ਨੇ ਉੱਚੀ ਆਵਾਜ਼ ਤੱਕ ਨਹੀਂ ਕੱਢੀ ਹੁਣ ਤੱਕ। ਤੇ ਮੈਂ ਹੁਣ ਇਹ ਲੋਕਾਂ ਨੂੰ ਕਈਆਂ ਨੂੰ ਡਰਾਮਾ ਲੱਗਣਾ, ਪਰ ਮੈਂ ਉਹਨਾਂ ਦੇ ਚਰਨਾਂ ਸੱਚਮੁੱਚ ਆਹ ਮੱਥਾ ਟੇਕਦਾ ਇੱਥੇ। ਇਹ ਡਰਾਮਾ ਨਹੀਂ ਹੈ, ਇਹ ਅੰਦਰੋਂ ਭਾਵਨਾ ਹੈ। ਜੇ ਮੈਂ ਇਹ ਡਰਾਮਾ ਕਰਿਆ ਹੋਵੇ ਤਾਂ ਮੈਨੂੰ ਮੇਰਾ ਕਦੇ ਵੀ ਪ੍ਰਮਾਤਮਾ ਭਲਾ ਨਾ ਕਰੇ ਜ਼ਿੰਦਗੀ ਦੇ ਵਿੱਚ। ਅਸੀਂ ਇਮੋਸ਼ਨਲ ਬੰਦੇ ਆ, ਮਾੜੀ ਜਿਹੀ ਗੱਲ ਤੋਂ ਸਾਨੂੰ ਤਕਲੀਫ ਹੋ ਜਾਂਦੀ ਹੈ, ਮਾੜੀ ਜਿਹੀ ਗੱਲ ਤੋਂ ਅਸੀਂ ਖੁਸ਼ ਹੋ ਜਾਂਦੇ ਆ। ਪਰ ਮੈਂ ਫੇਰ ਜਿੰਨੇ ਵੀ Kabaddi ਨਾਲ ਜੁੜੇ ਨੇ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਮਾਂ ਖੇਡ ਇਹਨੂੰ ਬਚਾ ਲਓ।
ਜੇ ਮਾਂ ਖੇਡ ਨੂੰ ਕਹਿੰਦੇ ਆ ਤਾਂ ਮਾਂ ਵਾਂਗ ਆਪਣਾ ਇਹਨੂੰ ਸਤਿਕਾਰ ਦਿਓ। ਇਹ ਇੱਕੋ ਇੱਕ ਗੇਮ ਹੈ ਜਿਹਦੇ ਨਾਲ ਤੁਸੀਂ ਬਿਨਾਂ ਗੱਲ ਕਹੇ ਤੋਂ, ਬਿਨਾਂ ਕਿਤੇ ਉਹ ਐਡਵਰਟਾਈਜ਼ ਤੋਂ ਇੰਨੇ ਇਕੱਠ ਕਰ ਲਓ। ਸੋ ਹਨੇਰਾ ਨਾ ਹੋਵੇ, ਇਸ ਗੱਲ ਕਰਕੇ ਅਸੀਂ ਸਵੇਰ ਤੋਂ ਵੀ ਰੌਲਾ ਪਾ ਰਹੇ ਹਾਂ ਵੀ ਟੀਮਾਂ ਟਾਈਮ ਨਾਲ ਆ ਜਾਏ ਤਾਂ ਟੀਮਾਂ ਮਤਲਬ ਹੋ ਜਾਣ, ਮੈਚ ਛੋਟੇ ਵੱਡੇ ਹੋ ਸਕਦੇ ਆ। ਬਾਕੀ ਮੈਂ ਫੇਰ ਇੱਕੋ ਗੱਲ ਕਰਦਾ, ਮੈਂ ਅੱਜ ਕੁਝ ਕਹਿਣਾ ਨਹੀਂ, ਪਰ ਥੋੜ੍ਹੇ ਦਿਨਾਂ 'ਚ ਅਸੀਂ ਫੈਸਲਾ ਕਰ ਲੈਣਾ। ਪਰ ਮੈਂ ਇਹ ਵੀ ਹੈ ਵੀ ਤੁਹਾਡਾ ਸਤਿਕਾਰ ਸਿਰ ਮੱਥੇ, ਜਿਨ੍ਹਾਂ ਨੇ ਸਾਰਿਆਂ ਨੇ ਤਾੜੀਆਂ ਮਾਰੀਆਂ, ਕਿਉਂਕਿ ਮੈਨੂੰ ਪਤਾ ਸਾਡਾ ਕੋਈ ਬਹੁਤ ਵੱਡਾ ਟੂਰਨਾਮੈਂਟ ਨਹੀਂ ਹੁੰਦਾ, ਇਹ ਸਾਡਾ ਛੋਟਾ ਜਿਹਾ ਟੂਰਨਾਮੈਂਟ ਹੈ। ਪਰ ਇੱਕ ਗੱਲ ਹੈ ਵੀ ਅਸੀਂ ਕੰਟੀਨਿਊ ਚਲਾ ਕੇ ਰੱਖਿਆ 25 ਸਾਲਾਂ ਤੋਂ, ਨਾ ਕੋਈ ਅਸੀਂ ਬੈਨੀਫਿਟ ਲਿਆ, ਨਾ ਹੀ ਲਵਾਂਗੇ। ਮਾਂ ਖੇਡ ਨੂੰ ਪਿਆਰ ਕਰਦੇ ਹਾਂ ਤੇ ਸਾਰਿਆਂ ਦਾ ਇੱਕ ਵਾਰੀ ਫੇਰ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਜਿਨ੍ਹਾਂ ਜਿਹੜੇ ਵੀ ਦਰਸ਼ਕ ਆਏ ਨੇ ਇੱਥੇ ਤੇ ਜਿਹੜੇ Kabaddi ਪਲੇਅਰ ਆਏ, ਜਿਹੜੇ ਆਫੀਸ਼ੀਅਲ ਨੇ। ਤੇ ਮੈਥੋਂ ਹੁਣ ਬਾਹਲੀ ਗੱਲ ਹੋਣੀ ਨਹੀਂ ਗਾਹਾਂ, ਤੇ ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸੁਹਿਰਦ ਲੋਕਾਂ ਨੂੰ ਅਪੀਲ ਕਰਦਾ, ਮਤਲਬ ਹੱਥ ਬੰਨ੍ਹ ਕੇ ਬੇਨਤੀ ਕਰਦਾ ਜਿਹੜੇ Kabaddi ਨਾਲ ਜੁੜੇ ਨੇ ਕਿ ਜੇ ਮਾਂ ਖੇਡ Kabaddi ਨੂੰ ਮਾਂ ਸਮਝ ਕੇ ਤਾਈਆਂ ਆ ਗਈਆਂ, ਜਿਹੜਾ ਕੁਝ ਹੋਇਆ ਅੱਗੇ ਨਹੀਂ ਹੋਇਆ ਕਰਦਾ ਸੀ 12-13 ਸਾਲ ਪਹਿਲਾਂ, ਕਿਉਂਕਿ ਸਾਡਾ ਵੀ ਲੰਬਾ ਤਜਰਬਾ ਹੈ, ਉਹ ਨਾ ਆਉਣ ਦਿਓ। ਨਹੀਂ ਇੱਕ ਦਿਨ ਇਹ ਖੇਡ Kabaddi ਨੇ ਖਤਮ ਹੋ ਜਾਣਾ, ਫਿਰ ਆਪਾਂ ਨੇ ਪਛਤਾਉਣਾ, ਕਿਉਂਕਿ ਸਾਡੇ ਉੱਥੇ BC ਦੇ ਵਿੱਚ, ਕੈਨੇਡਾ ਦੇ ਵਿੱਚ ਫੈਡਰੇਸ਼ਨ ਨੇ ਤੰਗ ਹੋ ਕੇ 2 ਸਾਲ ਲਈ Kabaddi ਬੰਦ ਕਰ ਦਿੱਤੀ। Kabaddi ਲਈ ਬਹੁਤ ਮਾੜੀ ਖਬਰ ਹੈ ਇਹ, ਮਾੜੇ ਫੈਸਲੇ ਨੇ, ਪਰ ਉਹ ਸਾਰੇ ਵੀਰ, ਉਹਨਾਂ ਦਾ ਕੋਈ ਕਸੂਰ ਨਹੀਂ ਜਿਹੜੇ Kabaddi ਕਰਾਉਂਦੇ ਸੀ, ਕਿਉਂਕਿ ਉਹਨਾਂ ਨੂੰ ਤੰਗੀਆਂ ਹੀ ਇੰਨੀਆਂ ਆਉਣ ਲੱਗ ਗਈਆਂ। ਹੁਣ ਆਪਾਂ ਜੇ ਬਿਆਨ ਕਰਨ ਲੱਗੇ ਤਾਂ ਬਹੁਤ ਲੰਬੀ ਲਿਸਟ ਹੋ ਜਾਣੀ ਹੈ। ਸੋ ਮੈਂ ਇਹ ਕਹਿੰਦਾ ਵੀ ਜਿਹੜੇ ਵੀ ਸੁਹਿਰਦ Kabaddi ਨਾਲ ਜੁੜੇ ਆ, ਜੇ ਇਹਨੂੰ ਜਿਉਂਦਾ ਰੱਖਣਾ ਚਾਹੁੰਦੇ ਤਾਂ ਇਹਨੂੰ ਆਪਣੀ ਮਾਂ ਵਾਂਗ ਸਤਿਕਾਰ ਦਿਓ ਤੇ ਮਾਂ ਵਾਂਗ ਪਿਆਰ ਦਿਓ, ਤਾਂ Kabaddi ਜਿੰਦਾਬਾਦ ਰਹੂਗੀ। ਤੇ ਬਸ ਇੰਨੀ ਗੱਲਾਂ ਕਰਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਵਧੀਆ ਸੋਚ ਸਾਡੇ ਭਰਾ ਮੇਰੇ ਵੀਰੋ ਹਰਪ੍ਰੀਤ ਲੋਚਮ ਜੀ। Kabaddi, ਮੈਂ ਪਹਿਲਾਂ ਵੀ ਆਖਿਆ ਕਿ ਇਹਨਾਂ ਦੇ ਰੋਮ ਰੋਮ ਵਿੱਚ Kabaddi ਦਾ ਵਾਸਾ ਹੈ। Kabaddi ਦੀ ਚੜ੍ਹਦੀ ਕਲਾ ਲਈ, Kabaddi ਦੀ ਤਰੱਕੀ ਲਈ ਜੇ ਸ਼ਬਦ ਵਧੀਆ ਲੱਗੇ ਤਾਂ ਜ਼ੋਰਦਾਰ ਵੀਰ ਦੇ ਨਾਂ ਤੇ ਤਾੜੀ ਮਾਰ ਦਿਓ।